ਬਿਜਲੀ ਮੁਲਾਜ਼ਮਾਂ ਦੀਆਂ ਪ੍ਰਮੁੱਖ ਜਥੇਬੰਦੀਆਂ ਦੇ ਸਾਂਝੇ ਫੋਰਮ ਬਿਜਲੀ ਮੁਲਾਜ਼ਮ ਏਕਤਾ ਮੰਚ ਪੰਜਾਬ ਦੇ ਐਸੋਸੀਏਸ਼ਨ ਆਫ ਜੂਨੀਅਰ ਇੰਜੀਨੀਅਰਿੰਗ ਦੇ ਸੱਦੇ ਤੇ ਬੁੱਧਵਾਰ ਨੂੰ ਬਿਜਲੀ ਮੁਲਾਜ਼ਮਾਂ ਵੱਲੋਂ ਹੜਤਾਲ ਕੀਤੀ ਗਈ। ਇਹ ਹੜਤਾਲ 13 ਸਤੰਬਰ ਤੱਕ ਚੱਲੇਗੀ। ਬਿਜਲੀ ਮੁਲਾਜ਼ਮਾਂ ਦੀਆਂ ਮੰਗਾਂ ਲਾਗੂ ਨਾ ਹੋਣ ਕਰਕੇ ਇਹ ਸੰਘਰਸ਼ ਵਿੱਢਿਆ ਗਿਆ। ਇਸ ਮੌਕੇ ਤੇ ਬਿਜਲੀ ਬੋਰਡ ਦਫ਼ਤਰ ਸਰਹਿੰਦ ਦੇ ਬਾਹਰ ਰੋਸ ਪ੍ਰਦਰਸ਼ਨ ਕਰਨ ਉਪਰੰਤ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦਲਜੀਤ ਸਿੰਘ ਜੰਜੂਆ ਤੇ ਹਰਕੀਰਤ ਸਿੰਘ ਨੇ ਕਿਹਾ ਕਿ ਸਮੁੱਚੇ ਮੁਲਾਜ਼ਮਾਂ ਦਾ 1 ਜਨਵਰੀ 2016 ਤੋਂ 2021 ਤੱਕ ਦਾ ਬਕਾਇਆ, ਮਹਿੰਗਾਈ ਭੱਤੇ ਦਾ 12% ਬਕਾਇਆ, ਹਾਦਸੇ ਨਾਲ ਸ਼ਹੀਦ ਹੋਣ ਵਾਲੇ ਕਰਮਚਾਰੀਆਂ ਦੇ ਪਰਿਵਾਰ ਨੂੰ 1 ਕਰੋੜ ਦੀ ਰਾਸ਼ੀ, ਹਰ ਵਰਗ ਦੇ ਮੁਲਾਜ਼ਮਾਂ ਦੀਆਂ ਤਰੱਕੀਆਂ, ਪੁਰਾਣੀਆਂ ਪੈਨਸ਼ਨਾਂ ਦੀ ਬਹਾਲੀ ਆਦਿ ਮੰਗਾਂ ਹੱਲ ਨਹੀਂ ਕੀਤੀਆਂ ਜਾ ਰਹੀਆਂ।
ਮੰਗਾਂ ਨਹੀਂ ਮੰਨਦੀ, ਮੁਰਦਾਬਾਦ! ਮੁਰਦਾਬਾਦ! ਪਾਵਰਕਾਮ ਦੀ ਮੈਨੇਜਮੈਂਟ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਰੋ ਸਿਆਪਾ, ਹਾਏ ਹਾਏ! ਹਾਏ ਹਾਏ! ਹਾਏ! ਦੱਬ ਕੇ ਪਿੱਟੋ, ਹਾਏ ਹਾਏ!
PSEB EMPLOYEES federation ਦਾ ਸਕੱਤਰ ਦਲਜੀਤ ਸਿੰਘ ਜੰਜੂਆ। ਅੱਜ ਅਸੀਂ ਪੰਜਾਬ ਦੇ ਸੱਦੇ ਤੇ ਏਕਤਾ ਮੰਚ ਅਤੇ ਜੁਆਇੰਟ ਫੋਰਮ ਦੇ ਸੱਦੇ ਤੇ ਇਹ ਪ੍ਰੋਗਰਾਮ ਉਲੀਕ ਰਹੇ ਹਾਂ। ਸਾਡੀਆਂ ਜਿਹੜੀਆਂ ਮੰਗਾਂ ਪਾਵਰਕਾਮ ਦੀ ਮੈਨੇਜਮੈਂਟ ਵੱਲੋਂ ਬਹੁਤ ਚਿਰ ਦੀਆਂ ਮੰਨੀਆਂ ਗਈਆਂ ਨੇ, ਪਰ ਉਹਨੂੰ ਲਾਗੂ ਨਹੀਂ ਕਰ ਰਹੀ ਤੇ ਅਸੀਂ ਇਹ ਉਸ ਵਜ੍ਹਾ ਪ੍ਰੋਟੈਸਟ ਕਰ ਰਹੇ ਹਾਂ, ਕਿਉਂਕਿ ਕਾਫੀ ਸਮਾਂ ਹੋ ਗਿਆ ਸਾਡੀਆਂ ਮੰਗਾਂ ਜਿਹੜੀਆਂ ਨੇ, ਇੱਕ ਤਾਂ ਜਿਸ ਤਰ੍ਹਾਂ ਸਾਡਾ ਕੋਈ ਮੁਲਾਜ਼ਮ ਆ, ਪੋਲ ਤੇ ਉਹਦਾ ਐਕਸੀਡੈਂਟ ਹੋ ਜਾਂਦਾ, ਕਰੰਟ ਲੱਗ ਕੇ ਉਹਦੀ ਮੌਤ ਹੋ ਜਾਂਦੀ ਆ, ਇੱਕ ਤਾਂ ਉਹਨੂੰ ਅਸੀਂ ਮੰਗ ਕਰਦੇ ਹਾਂ ਕਿ ਉਹਨੂੰ 1 ਕਰੋੜ ਰੁਪਏ ਦੀ ਰਾਸ਼ੀ ਦਿੱਤੀ ਜਾਵੇ ਉਹਦੇ ਪਰਿਵਾਰ ਨੂੰ ਤੇ ਉਹਨੂੰ ਜਿਹੜਾ ਆਪਣਾ ਸ਼ਹੀਦ ਦਾ ਦਰਜਾ ਦਿੱਤਾ ਜਾਵੇ। ਬਾਕੀ ਸਾਡੇ ਕਈ ਆਰਟੀਐਮ ਬਹੁਤ ਲੰਬੇ ਸਮੇਂ ਤੋਂ ਆਰਟੀਐਮ ਹੀ ਡਿਊਟੀ ਨਿਭਾ ਰਹੇ ਨੇ, ਉਹਨਾਂ ਦੀ ਏਐਸਐਸਏ ਜਿਹੜੀ ਆ ਪ੍ਰਮੋਸ਼ਨ ਕੀਤੀ ਜਾਵੇ, ਏਐਲਐਮ ਬਣਾਏ ਜਾਣ। ਬਾਕੀ ਸਾਡੀਆਂ ਜਿਹੜੀਆਂ ਪੋਸਟਾਂ ਬਹੁਤ ਖਾਲੀ ਪਈਆਂ ਨੇ, ਜਿੱਥੇ 10-10 ਮੁਲਾਜ਼ਮ ਇੱਕ ਇੱਕ ਫੀਡਰ ਤੇ ਕੰਮ ਕਰਦੇ ਸੀ, ਉੱਥੇ ਇੱਕ ਇੱਕ ਬੰਦਾ ਜਿਹੜਾ ਸਾਡਾ ਮੁਲਾਜ਼ਮ ਆ ਕੰਮ ਕਰ ਰਿਹਾ ਆ। ਬਹੁਤ ਜ਼ਿਆਦਾ ਇੱਕ ਇੱਕ ਮੁਲਾਜ਼ਮ ਤੇ ਬਹੁਤ ਜ਼ਿਆਦਾ ਬੋਝ ਆ, 10-10 ਬੰਦਿਆਂ ਦਾ ਕੰਮ ਇੱਕ ਇੱਕ ਮੁਲਾਜ਼ਮ ਕਰ ਰਿਹਾ, ਮਾਨਸਿਕ ਤੌਰ ਤੇ ਵੀ ਉਹ ਬਿਮਾਰੀਆਂ ਦੇ ਸ਼ਿਕਾਰ ਹੋ ਰਹੇ ਨੇ। ਤੇ ਇਹ ਮੈਨੇਜਮੈਂਟ ਵੱਲੋਂ ਜਾਂ ਸਰਕਾਰ ਵੱਲੋਂ ਇਸ ਵੱਲ ਕੋਈ ਗੌਰ ਨਹੀਂ ਦਿੱਤਾ ਜਾ ਰਿਹਾ। ਇਹ ਜਿਹੜੀਆਂ ਆਪਣੀਆਂ ਪੰਜਾਬ ਸਰਕਾਰ ਆ, ਜਿਹੜੀ ਆਪਣੀ ਜਦ ਪਹਿਲਾਂ ਹੋਂਦ ਤੋਂ ਆਉਣ ਤੋਂ ਪਹਿਲਾਂ ਕਹਿੰਦੀ ਸੀ, ਸਾਨੂੰ ਇੱਥੇ ਸੱਤਾ 'ਚ ਲੈ ਕੇ ਆਓ, ਤੁਹਾਨੂੰ ਕਿਸੇ ਵੀ ਵਰਗ ਨੂੰ ਧਰਨਾ ਨਹੀਂ ਲਾਉਣਾ ਪਊਗਾ। ਅੱਜ ਕਿਸਾਨ ਯੂਨੀਅਨ ਵੀ ਧਰਨੇ ਲਗਾ ਰਹੀ ਆ, ਮੁਲਾਜ਼ਮ ਸਾਰੇ ਅਧਿਆਪਕ ਲਗਾ ਰਹੇ ਨੇ, ਬਿਜਲੀ ਮੁਲਾਜ਼ਮ ਵੀ ਧਰਨੇ ਲਗਾ ਰਹੇ ਨੇ। ਹੁਣ ਇਹਨਾਂ ਨੇ 600 ਯੂਨਿਟ ਦੇ ਕੇ ਜਿਹੜਾ ਆਮ ਪਬਲਿਕ ਨੂੰ ਇੱਕ ਪਾਸੇ ਤਾਂ ਸਦਾਈ ਬਣਾ ਰਹੇ ਆ, ਕਈ ਲੋਕ ਕਹਿੰਦੇ ਨੇ ਬਹੁਤ ਵਧੀਆ ਦੇ ਰਹੇ ਨੇ, ਪਰ ਇਹਨਾਂ ਨੇ ਟੈਰਿਫ ਵੀ ਚੇਂਜ ਕਰਤੇ ਆ। ਜਿੱਥੇ 200 ਦਾ ਰੇਟ ਪੌਣੇ ਕੁ 4 ਰੁਪਏ ਸੀ, ਉਹ ਤੋਂ ਬਾਅਦ 400 ਤੱਕ ਹੋਰ ਜਿਹੜਾ ਹੈਗਾ ਸੀ 6.75 ਰੁਪਏ, ਤੇ ਲਾਸਟ ਰੇਟ ਜਿਹੜਾ ਹੈਗਾ ਸੀ 600 ਯੂਨਿਟ ਤੋਂ ਬਾਅਦ ਜਿਹੜਾ ਲਾਸਟ ਰੇਟ ਹੈਗਾ ਸੀ ਇਹ ਆਪਣੇ 7.75 ਰੁਪਏ। ਹੁਣ ਇਹਨਾਂ ਨੇ ਕੀ ਕਰਿਆ, 300 ਤੋਂ ਬਾਅਦ ਜਿਹੜਾ ਉੱਪਰਲਾ ਟੈਰਿਫ ਉਹ ਲੱਗ ਰਿਹਾ ਆ ਤੇ ਮੁਲਾਜ਼ਮਾਂ ਨੂੰ ਤਾਂ ਬੁੱਧੂ ਬਣਾਉਣਾ ਹੀ ਬਣਾਉਣਾ ਇਹਨਾਂ ਨੇ, ਆਮ ਪਬਲਿਕ ਨੂੰ ਵੀ ਬੁੱਧੂ ਬਣਾ ਰਹੀ ਆ। ਬਾਕੀ ਗੱਲਾਂ ਬਹੁਤ ਮਾਰਦੀ ਆ ਕਿ ਸਾਡੇ ਕੋਲ ਪੈਸਾ ਬਹੁਤ ਆ। ਸਾਡਾ ਜਿਹੜਾ ਸਾਡੇ ਬਿਜਲੀ ਬੋਰਡ ਵੱਲੋਂ ਵੀ ਜਿਹੜਾ ਆਪਣੇ ਸੀਐਮਡੀ ਆ, ਉਹ ਆਪਣੇ ਉਹਦੇ ਵੱਲੋਂ ਵੀ ਕਿਹਾ ਜਾ ਰਿਹਾ ਆ ਕਾਨਫਰੰਸ ਰਾਹੀਂ ਵੀ ਸਾਡੇ ਕੋਲ, ਅਸੀਂ ਘਾਟੇ 'ਚ ਨਹੀਂ ਹੈ, ਅੱਗੇ ਨਾਲੋਂ ਵਾਧੇ 'ਚ ਆ। ਜੇਕਰ ਘਾਟੇ 'ਚ ਨਹੀਂ ਹੈਗੇ, ਸਾਡਾ 4-4, 5-5 ਸਾਲ ਦਾ ਸਾਡਾ ਏਰੀਅਰ ਪਿਆ ਆ। ਜਿਹੜੇ ਸਾਡੇ 16 ਵਾਲੇ ਸਕੇਲ ਨੇ, ਉਹਨਾਂ ਦਾ ਵੀ ਕੋਈ ਸਾਨੂੰ ਕੋਈ ਏਰੀਅਰ ਨਹੀਂ ਦਿੱਤਾ ਹੈਗਾ ਤੇ 4 ਸਾਲ ਹੋ ਗਏ ਸਾਡੇ ਸਕੇਲ ਰਿਵਾਈਜ਼ ਹੋਏ ਨੂੰ। ਆਰਟੀਐਮ ਓਸੀ ਆ, ਉਹਨਾਂ ਦੇ ਵੀ ਸਕੇਲ ਆਪਣੇ ਪੇ ਬੈਂਡ ਲਾਗੂ ਹੋਣਾ ਚਾਹੀਦਾ, ਉਹ ਵੀ ਸਾਡੀ ਮੰਗ ਅਧੂਰੀ ਪਈ ਆ। ਸਾਰੇ ਮੁਲਾਜ਼ਮ ਨਾਰਾਜ਼ ਨੇ ਵੀ ਸਾਡਾ ਪੇ ਬੈਂਡ ਕਿਉਂ ਨਹੀਂ ਵਧਾਇਆ, ਹੋਰਾਂ ਦਾ ਵੱਧ ਗਿਆ ਤਾਂ ਸਾਡਾ ਵੀ ਵਧਣਾ ਚਾਹੀਦਾ ਆ। ਤਾਂ ਸਾਡਾ 5-5 ਲੱਖ ਰੁਪਈਆ ਜਿਹੜਾ ਗੌਰਮੈਂਟ ਵੱਲ, ਪਾਵਰਕਾਮ ਦੀ ਮੈਨੇਜਮੈਂਟ ਵੱਲ ਖੜਾ ਆ, ਉਹ ਅਸੀਂ ਮੰਗ ਕਰਦੇ ਹਾਂ ਕਿ ਸਾਨੂੰ ਉਹ ਜਿਹੜਾ ਜਲਦੀ ਤੋਂ ਜਲਦੀ ਸਰਕੂਲਰ ਕੀਤੇ ਜਾਣ, ਉਹਦਾ ਸਾਨੂੰ ਜਿਹੜਾ ਵੀ ਇਹ ਬੈਨੀਫਿਟ ਸਾਨੂੰ ਦਿੱਤਾ ਜਾਵੇ।
ਸਿੰਘ ਲੂਣਾ, ਸਰਕਲ ਖੰਨਾ, ਆਈਟੀਆਈ ਸੈਕਸ਼ਨ ਦਾ ਪ੍ਰਧਾਨ। ਅੱਜ ਬਿਜਲੀ ਮੁਲਾਜ਼ਮ ਏਕਤਾ ਮੰਚ ਅਤੇ ਜੁਆਇੰਟ ਫੋਰਮ ਦੇ ਸਾਂਝੇ ਸੱਦੇ ਤੇ ਸਰਹੰਦ ਡਿਵੀਜ਼ਨ ਦੇ ਵਿੱਚ ਸਾਥੀਆਂ ਵੱਲੋਂ ਰੋਸ ਰੈਲੀ ਆ ਜਿਹੜੀ ਉਹ ਕੀਤੀ ਗਈ ਆ। ਰੋਸ ਧਰਨਾ ਦਿੱਤਾ ਗਿਆ ਬਿਜਲੀ ਬੋਰਡ ਦੀ ਮੈਨੇਜਮੈਂਟ ਦੇ ਖਿਲਾਫ ਅਤੇ ਬਿਜਲੀ ਮੰਤਰੀ ਦੇ ਖਿਲਾਫ, ਪੰਜਾਬ ਸਰਕਾਰ ਦੇ ਖਿਲਾਫ। ਬਿਜਲੀ ਮੁਲਾਜ਼ਮਾਂ ਦੀਆਂ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਨੇ, 31/7 ਦੀ ਮੀਟਿੰਗ ਦੇ ਵਿੱਚ, 31/7/24 ਦੀ ਮੀਟਿੰਗ ਦੇ ਵਿੱਚ ਮੰਨੀਆਂ ਮੰਗਾਂ ਲਾਗੂ ਕਰਨ ਤੋਂ ਜਿਹੜੀ ਮੈਨੇਜਮੈਂਟ ਆ ਭੱਜ ਰਹੀ ਹੈ। ਜਿਹੜਾ ਸੰਘਰਸ਼ ਆ ਉਹ ਸਮੂਹਿਕ ਛੁੱਟੀ ਦੇ ਰੂਪ ਦੇ ਵਿੱਚ 10 ਤਰੀਕ ਤੋਂ ਲੈ ਕੇ 12 ਤਰੀਕ ਤੱਕ ਜਿਹੜੇ ਸਾਰੇ ਮੁਲਾਜ਼ਮ ਨੇ ਉਹ ਛੁੱਟੀ ਤੇ ਨੇ, ਸਮੂਹਿਕ ਛੁੱਟੀ ਤੇ। ਜਿਹੜਾ ਇਹਦਾ ਆਉਣ ਵਾਲੇ ਦਿਨਾਂ ਦੇ ਵਿੱਚ ਮੈਨੇਜਮੈਂਟ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ, ਜਿਹੜਾ ਸੰਘਰਸ਼ ਆ ਇਹ ਨਾ ਸੋਚੇ ਕਿ ਇਹ 3 ਦਿਨ ਹੀ ਚੱਲੂਗਾ। ਜਿਵੇਂ ਸਾਡੇ ਸਟੇਟ ਲੀਡਰਾਂ ਵੱਲੋਂ, ਸਾਡੀ ਸਟੇਟ ਕਮੇਟੀ ਵੱਲੋਂ ਫੈਸਲਾ ਆਊਗਾ, ਸੰਘਰਸ਼ ਆ ਜਿਹੜਾ ਇਹ ਲੰਬੇ ਤੌਰ ਤੇ ਵਧਾਇਆ ਜਾ ਸਕਦਾ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
प्रॉपर्टी बेचने और खरीदने के लिए संपर्क करें फेयर डील प्रॉपर्टीज।